ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਜੋ ਕਰਮ ਦੱਸਾਂਗੇ ਉਹ ਕਰਮ ਜ਼ਰੂਰ ਕਰਨਾ, ਕਿਉਂਕਿ ਆ ਜੋ ਮਹੀਨਾ ਪੀਰਾਂ ਫਕੀਰਾਂ ਦਾ ਖਾਸ ਕਰਕੇ ਚੱਲ ਰਿਹਾ, ਜਿਨ੍ਹਾਂ ਦੇ ਘਰ ਵਿੱਚ ਪੀਰ ਦੇ ਚਿਰਾਗ ਰੌਸ਼ਨ ਹੁੰਦੇ ਹੈ ਜਾਂ ਫਿਰ ਕਿਸੇ ਵੀ ਦੇਵਤੇ ਦੀ ਜੋਤ ਲਗਾਉਂਦੇ ਹੋਵੋ ਜਾਂ ਗੁਰੂਆਂ ਦੇ ਨਾਮ ਦੀ ਜੋਤ ਲਗਾਉਂਦੇ ਹੋਵੋ, ਤਾਂ ਵੀ ਤੁਸੀਂ ਇਹ ਇੱਕ ਕਰਮ ਜ਼ਰੂਰ ਕਰਨਾ ਆ। ਜੇਕਰ ਪਹਿਲਾਂ ਨਹੀਂ ਕਰਦੇ ਸੀ ਤੇ ਕੋਈ ਗੱਲ ਨਹੀਂ, ਪਰ ਅੱਗੇ ਤੋਂ ਧਿਆਨ ਰੱਖੋ। ਜੇਕਰ ਤੁਸੀਂ ਆਹ ਮਹੀਨਾ ਇੱਕ ਖਾਸ ਹੈ, ਇਹਦੇ ਵਿੱਚ ਇਹ ਕਰਮ ਕਰੋਗੇ ਤਾਂ ਉਹ ਚੰਗੇ ਕਰਮ ਵਿੱਚ ਹੀ ਲਿਖਿਆ ਜਾਵੇਗਾ, ਕਿਉਂਕਿ ਜੋ ਅਸੀਂ ਕਰਮ ਦੱਸੀਦੇ ਆ ਉਹ ਇਸੇ ਲਈ ਦੱਸੀਦੇ ਆ ਕਿ ਬਹਾਨੇ ਨਾਲ ਹੀ ਸਹੀ ਤੁਸੀਂ ਕੋਈ ਚੰਗਾ ਕਰਮ ਤਾਂ ਕਰ ਸਕੋ। ਕੋਈ ਪੈਸਾ ਵੀ ਨਹੀਂ ਲੱਗਣਾ, ਘਰ ਵਿੱਚ ਹੀ ਕਰਨਾ ਹੁੰਦਾ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਚੱਲਦੇ ਚੱਲਦੇ ਇੱਕ ਛੋਟਾ ਜਿਹਾ ਲਾਈਕ ਜ਼ਰੂਰ ਕਰ ਦਿਓ ਜੀ। ਸੋ ਬਾਕੀ ਜੇਕਰ ਆਪਣੇ ਪੀਰ ਨੂੰ ਸੱਚੇ ਦਿਲੋਂ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ ਜੀ, ਪੂਰੀ ਵੀਡੀਓ ਸੁਣਿਆ ਕਰੋ, ਕਿਉਂਕਿ ਅਸੀਂ ਵੀ ਤੁਹਾਡੇ ਲਈ ਇਹ ਮਿਹਨਤ ਕਰੀਦੀ ਆ ਕਿ ਤੁਸੀਂ ਵੀਡੀਓ ਨੂੰ ਪੂਰੀ ਸੁਣੋ ਤੇ ਤੁਹਾਡੇ ਕੋਈ ਨਾ ਕੋਈ ਗੱਲ ਜਿਹੜੀ ਆ ਉਹ ਕੰਮ ਆ ਸਕੇ। ਸੋ ਕੋਈ ਕੀਤਾ ਹੋਇਆ ਕਰਮ ਉਹ ਵੀ ਅੱਗੇ ਆਉਂਦਾ ਹੈ, ਇਹ ਵੀ ਇੱਕ ਕਰਮ ਹੀ ਹੈ ਕਿ ਜੋ ਅਸੀਂ ਮਾਲਕ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਨੂੰ ਗੌਰ ਦੇ ਨਾਲ ਸੁਣਦੇ ਹਾਂ। ਸੋ ਇਹ ਰਿਕੁਐਸਟ ਹੈ ਜੀ, ਵੀਡੀਓ ਨੂੰ ਪੂਰੀ ਸੁਣਨਾ, ਕਿਉਂਕਿ ਜਦੋਂ ਅਸੀਂ ਆਪਣੇ ਮਾਲਕ ਨਾਲ ਪਿਆਰ ਪਾਉਂਦੇ ਹਾਂ ਤੇ ਆਪਣੇ ਮਾਲਕ ਲਈ ਇੰਨਾ ਕੁ ਸਮਾਂ ਤਾਂ ਕੱਢ ਸਕਦੇ ਹਾਂ, ਕਿਉਂਕਿ ਜਿਹਦੇ ਕੋਲੋਂ ਅਸੀਂ ਜ਼ਿੰਦਗੀ ਭਰ ਦੇ ਸੁੱਖ ਮੰਗਦੇ ਹਾਂ ਉਹਦੇ ਲਈ ਜੇਕਰ ਅਸੀਂ ਪੰਜ ਦਸ ਮਿੰਟ ਵੀ ਨਾ ਕੱਢੇ ਤਾਂ ਇਹ ਸਾਡੇ ਲਈ ਮਾੜੀ ਗੱਲ ਹੈ। ਸੋ ਇਸ ਕਰਕੇ ਪੰਜ ਦਸ ਮਿੰਟ ਦਾ ਸਮਾਂ ਹਰ ਰੋਜ਼ ਕੱਢੋ, ਨਾਮ ਸਿਮਰਨ ਕਰੋ, ਚਾਹੇ ਪੰਜ ਮਿੰਟ ਦਾ ਹੀ ਸਿਮਰਨ ਕਰੋ, ਬਹੁਤ ਹੈ। ਤੁਸੀਂ ਸੋਚੋਗੇ ਕਿ ਜਦੋਂ ਤੁਸੀਂ ਮਹੀਨਾ ਪੂਰਾ ਦੇਖੋਗੇ ਕਿ ਮਹੀਨੇ ਦੇ ਵਿੱਚ ਪੰਜ ਪੰਜ ਮਿੰਟ ਬੈਠ ਕੇ ਸਾਡੇ ਇੰਨੇ ਘੰਟੇ ਬਣ ਗਏ, ਤਾਂ ਫਿਰ ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਅਸੀਂ ਇੰਨਾ ਕੁ ਕਰਮ ਕਰ ਲਿਆ ਹੈ। ਸੋ ਆਪਣੇ ਲਈ ਸਮਾਂ ਜ਼ਰੂਰ ਕੱਢਿਆ ਕਰੋ ਜੀ। ਜੋ ਆ ਆਪਾਂ ਨੱਠ ਦੌੜ ਕਰ ਰਹੇ ਆ ਇਹ ਸਾਡੇ ਕਿਸੇ ਕੰਮ ਨਹੀਂ ਆਉਣੀ। ਇਹ ਇੱਥੇ ਤੱਕ ਹੀ ਸਹਿਮਤ ਆ ਕਿ ਸਾਨੂੰ ਘਰ ਵਿੱਚ ਜਿਨ੍ਹਾਂ ਚੀਜ਼ਾਂ ਦੀ ਜ਼ਰੂਰਤ ਆ ਉਹਦੇ ਲਈ ਅਸੀਂ ਇਹ ਨੱਠ ਭੱਜ ਕਰ ਰਹੇ ਆ, ਪਰ ਅਸਲ ਵਿੱਚ ਅਸੀਂ ਆਪਣੇ ਲਈ ਕੀ ਕਰ ਰਹੇ ਆ? ਕੁਝ ਵੀ ਨਹੀਂ। ਕਿਉਂਕਿ ਅਸਲ ਸੱਚਾਈ ਹੈ ਇਨਸਾਨ ਦਾ ਇੱਕ ਮਿੰਟ ਦਾ ਵੀ ਭਰੋਸਾ ਨਹੀਂ, ਪਰ ਅਸੀਂ ਇਹ ਸੋਚ ਕੇ ਬੈਠੇ ਹੋਏ ਆ ਕਿ ਨਹੀਂ, ਸਾਨੂੰ ਕੁਝ ਨਹੀਂ ਹੋਣਾ। ਇਨਸਾਨ ਆਪਣੇ ਬਾਰੇ ਨਹੀਂ ਸੋਚਦਾ। ਜਦੋਂ ਅਸੀਂ ਕਿਸੇ ਹੋਰ ਵੱਲ ਦੇਖਦੇ ਆ, ਕਿਤੇ ਕੁਛ ਇਹੋ ਜਿਹੀ ਗੱਲ ਹੋ ਜਾਂਦੀ ਹੈ, ਤਾਂ ਉਸ ਸਮੇਂ ਥੋੜ੍ਹੀ ਦੇਰ ਦਿਲ ਨੂੰ ਠੇਸ ਜਿਹੀ ਪਹੁੰਚਦੀ ਆ ਕਿ ਸਾਡਾ ਇੱਥੇ ਕੁਝ ਵੀ ਨਹੀਂ। ਪਰ ਜਦੋਂ ਅਸੀਂ ਮਗਰ ਜਾਂਦੇ ਉਦੋਂ ਤਾਂ ਇਹ ਗੱਲਾਂ ਕਰਦੇ ਜਾਂਦੇ, ਪਰ ਉੱਥੋਂ ਜਦੋਂ ਵਾਪਸ ਆਉਂਦੇ ਆ, ਜਦੋਂ ਵੀ ਅਸੀਂ ਕਿਸੇ ਦਾ ਅੰਤ ਸਮਾਂ ਦੇਖਦੇ ਹਾਂ, ਤਾਂ ਇਹ ਸਭ ਕੁਛ ਘਰ ਆ ਕੇ ਭੁੱਲ ਜਾਂਦੇ ਹਾਂ। ਸੋ ਪਰ ਹਰ ਪਲ ਜੇਕਰ ਕੁਛ ਯਾਦ ਰੱਖਣਾ ਹੈ ਤਾਂ ਹਰ ਪਲ ਆਪਣੇ ਸਵਾਸਾਂ ਨੂੰ ਯਾਦ ਰੱਖੋ ਕਿ ਇਹ ਸਵਾਸ ਉਧਾਰੇ ਹੈ। ਇਹ ਜੋ ਸਰੀਰ ਮਿਲਿਆ ਹੈ ਇਹ ਕਿਰਾਏ ਦਾ ਮਕਾਨ ਹੈ, ਇਹ ਇੱਕ ਦਿਨ ਛੱਡਣਾ ਹੀ ਪਵੇਗਾ, ਕਿਉਂਕਿ ਜੋ ਸਾਡਾ ਪੱਕਾ ਮਕਾਨ ਹੁੰਦਾ ਅਸੀਂ ਇਹਦੇ ਵਿੱਚ ਰਹਿੰਦੇ ਹਾਂ। ਜਿਵੇਂ ਅਸੀਂ ਘਰ ਬਣਾਉਂਦੇ ਹਾਂ, ਆਪਣਾ ਆਪ ਖਰੀਦਦੇ ਹਾਂ, ਸਭ ਕੁਛ ਕਰਦੇ, ਪਤਾ ਹੈ ਕਿ ਇਹ ਪੱਕਾ ਮਕਾਨ ਬਣ ਗਿਆ ਹੈ। ਪਰ ਜੋ ਇਹ ਸਰੀਰ ਮਿਲਿਆ ਹੈ ਇਹ ਕਿਰਾਏ 'ਤੇ ਮਿਲਿਆ ਹੈ। ਸੋ ਜਿੰਨਾ ਵੀ ਸਮਾਂ ਮਾਲਕ ਨੇ ਸਾਨੂੰ ਇਹ ਬਖਸ਼ਿਆ ਹੈ ਸਰੀਰ, ਇਹ ਸਰੀਰ ਨੂੰ ਅਸੀਂ ਚੰਗੇ ਲੇਖੇ ਲਾਈਏ ਤਾਂ ਕਿ ਅਸੀਂ ਚੁਰਾਸੀ ਦੇ ਗੇੜ ਚੋਂ ਨਿਕਲ ਸਕੀਏ। ਸੋ ਇਹੀ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਆਪਣੇ ਲਈ ਸਮਾਂ ਜ਼ਰੂਰ ਕੱਢੋ, ਪੰਜ ਮਿੰਟ ਦਾ ਹੀ ਸਮਾਂ ਕੱਢ ਲਓ, ਪਰ ਕੱਢੋ ਜ਼ਰੂਰ। ਜੇਕਰ ਗੁਰਧਾਰਨਾ ਕੀਤੀ ਹੋਈ ਆ ਤਾਂ ਨਾਮ ਸਿਮਰਨਾ ਸ਼ੁਰੂ ਕਰ ਦਿਓ। ਜੇਕਰ ਗੁਰਧਾਰਨਾ ਨਹੀਂ ਵੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੋ, ਮੂਲ ਮੰਤਰ ਦਾ ਜਾਪ ਕਰੋ। ਸੋ ਨਾਮ ਸ਼ਬਦ ਹੀ ਇੱਕ ਸਾਡਾ ਅਸਲ ਗਹਿਣਾ ਹੈ। ਨਾਮ ਸ਼ਬਦ ਨੂੰ ਜਿੰਨੀ ਜਲਦੀ ਅਸੀਂ ਜ਼ਿੰਦਗੀ ਵਿੱਚ ਅਪਣਾ ਲਵਾਂਗੇ, ਉਨੀ ਹੀ ਸਾਡੇ ਲਈ ਆਸਾਨੀ ਹੋ ਜਾਵੇਗੀ, ਇਹ ਜੀਵਨ ਸਾਡਾ ਸੌਖਾ ਬੀਤ ਜਾਵੇਗਾ। ਸੋ ਹੁਣ ਆਪਾਂ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸਦੇ ਹਾਂ। ਸੋ ਇੱਥੇ ਪਹਿਲੀ ਜੋ ਕਮੈਂਟ ਹੈ, ਲਿਖਦੇ ਆ ਕਿ ਇੱਛਾਧਾਰੀ ਦੀ ਸੇਵਾ ਜੋ ਕਿਸ ਦਿਨ ਕਰਨੀ ਚਾਹੀਦੀ ਹੈ। ਸੋ ਦੇਖੋ, ਇੱਛਾਧਾਰੀ ਦੀ ਸੇਵਾ ਤਾਂ ਐਤਵਾਰ ਦੇ ਦਿਨ ਹੀ ਕੀਤੀ ਜਾਂਦੀ ਆ। ਨਾਗਾਂ ਦਾ ਐਤਵਾਰ ਦਾ ਹੀ ਦਿਨ ਹੈ, ਐਤਵਾਰ ਨੂੰ ਹੀ ਇਹ ਦਿਨ ਮਨਾਇਆ ਜਾਂਦਾ ਅਤੇ ਐਤਵਾਰ ਨੂੰ ਹੀ ਉਹਨਾਂ ਦੇ ਨਾਮ ਦਾ ਕੱਚੀ ਲੱਸੀ ਦਾ ਛਿੱਟਾ ਦਿੱਤਾ ਜਾਂਦਾ। ਸੋ ਜਿਹੜੀਆਂ ਵੀ ਰੂਹਾਂ ਪੀਰਾਂ ਫਕੀਰਾਂ ਦੀ ਸੇਵਾ ਕਰਦੀਆਂ ਆ, ਉਹ ਇਹ ਇੱਕ ਗੱਲ ਨੂੰ ਜ਼ਿੰਦਗੀ ਵਿੱਚ ਲਾਗੂ ਕਰ ਲਓ ਕਿ ਇਹ ਇੱਕ ਕਰਮ ਹਫ਼ਤੇ ਬਾਅਦ ਕਰਨਾ ਹੀ ਕਰਨਾ ਹੈ। ਜੇਕਰ ਹਫ਼ਤੇ ਬਾਅਦ ਵੀ ਨਹੀਂ ਹੁੰਦਾ, ਵੈਸੇ ਕੋਈ ਔਖਾ ਕੰਮ ਨਹੀਂ ਹੈ ਕੱਚੀ ਲੱਸੀ ਦਾ ਛਿੱਟਾ ਘਰ ਵਿੱਚ ਦੇਣਾ। ਇਹਦੇ ਨਾਲ ਬੈਡ ਐਨਰਜੀ ਜਿਹੜੀ ਦੂਰ ਹੋ ਜਾਂਦੀ ਹੈ ਅਤੇ ਮਾਲਕ ਦੀ ਵੀ ਕਿਰਪਾ ਰਹਿੰਦੀ ਹੈ, ਨਾਗ ਦੇਵਤੇ ਦੀ ਵੀ ਕਿਰਪਾ ਰਹਿੰਦੀ ਹੈ, ਨਾਗ ਸ਼ਾਂਤ ਰਹਿੰਦਾ ਹੈ। ਸੋ ਇੱਕ ਕਹਿੰਦੇ ਆ ਕਿ ਨਾ ਘਰ ਦੇ ਵਿੱਚ ਕਲਾ ਕਲੇਸ਼ ਬਹੁਤ ਰਹਿੰਦਾ ਹੈ। ਸੋ ਕਈਆਂ ਦੇ ਤਾਂ ਇਹ ਵੀ ਕਾਰਨ ਹੁੰਦਾ ਕਿਉਂਕਿ ਨਾਗ ਜੋ ਹੈ ਇਹ ਬਹੁਤ ਗੁੱਸੇਖੋਰ ਹੈ। ਜਦੋਂ ਇਹ ਕ੍ਰੋਧ ਵਿੱਚ ਆਉਂਦਾ ਹੈ ਤੇ ਘਰ ਦੇ ਵਿੱਚ ਪਹਿਲਾਂ ਕਲਾ ਕਲੇਸ਼ ਹੀ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਇਸ ਕਰਕੇ ਇਹ ਸਭ ਪਰੇਸ਼ਾਨੀਆਂ ਤੋਂ ਬਚਣ ਲਈ ਕੋਈ ਔਖਾ ਕੰਮ ਨਹੀਂ, ਇੱਕ ਹਫ਼ਤੇ ਬਾਅਦ ਹੀ ਕਰਨਾ ਹੁੰਦਾ ਹੈ। ਘਰ ਦੇ ਵਿੱਚ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਗੱਦੀ ਦਾ ਸਿਸਟਰ ਜੀ ਕੀ ਮਤਲਬ ਹੁੰਦਾ ਹੈ, ਮੈਨੂੰ ਇਹਦੇ ਬਾਰੇ ਪਤਾ ਨਹੀਂ। ਸੋ ਕਿਸੇ ਨੂੰ ਵੀ ਪਤਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਣਾ ਜੀ। ਸੋ ਦੇਖੋ, ਗੱਦੀ ਦਾ ਮਤਲਬ ਹੁੰਦਾ ਹੈ ਕਿ ਜੇਕਰ ਤੁਸੀਂ ਘਰ ਵਿੱਚ ਪੀਰਾਂ ਫਕੀਰਾਂ ਦੀ ਜਗ੍ਹਾ ਬਣਾਈ ਹੋਈ ਆ, ਜੇਕਰ ਤੁਹਾਡੇ ਬਜ਼ੁਰਗ ਦਾਦੇ ਪੜਦਾਦੇ ਉਸ ਜਗ੍ਹਾ ਨੂੰ ਮੰਨ ਗਏ ਆ ਤਾਂ ਉਸ ਜਗ੍ਹਾ ਨੂੰ ਫਿਰ ਜੱਦੀ ਦਰਬਾਰ ਕਹਿ ਦਿੰਦੇ ਆ। ਜਿਵੇਂ ਕਿ ਆਪਣਾ ਸਰੀਕਾ ਹੁੰਦਾ ਹੈ, ਤਾਏ ਚਾਚੇ ਹੁੰਦੇ ਆ, ਬਾਬਿਆਂ ਦੇ ਪੜਦਾਦਿਆਂ ਦੀਆਂ ਗਾਂਹ ਦੀ ਗਾਂਹ ਜੋ ਸਰੀਕਾ ਬਣਿਆ ਆਉਂਦਾ ਹੈ, ਸੋ ਇਹ ਸਭ ਨੂੰ ਫਿਰ ਉਹ ਦਰਬਾਰ ਲੱਗਦਾ ਹੈ ਅਤੇ ਉਹਨੂੰ ਮੰਨਣਾ ਪੈਂਦਾ ਹੈ। ਜੱਦੀ ਦਰਬਾਰ ਉਹਨੂੰ ਹੀ ਕਹਿੰਦੇ ਆ ਜਿਹੜੇ ਦਾਦੇ ਪੜਦਾਦੇ ਸੇਵਾ ਕਰ ਗਏ ਹੋਣ ਜਗ੍ਹਾ ਦੀ, ਉਹ ਫਿਰ ਇੱਕ ਥਾਂ 'ਤੇ ਹੀ ਉਸ ਦੀ ਸੇਵਾ ਹੋਣੀ ਹੁੰਦੀ ਆ। ਇਹ ਨਹੀਂ ਹੈ ਕਿ ਘਰ ਘਰ ਜਗ੍ਹਾ ਬਣਾ ਲਓ, ਸੋ ਇੱਕ ਥਾਂ ਹੀ ਉਹਨਾਂ ਦੀ ਮਾਨਤਾ ਕਰਨੀ ਪੈਂਦੀ ਆ ਕਿਉਂਕਿ ਬਜ਼ੁਰਗਾਂ ਨੇ ਸੇਵਾ ਕੀਤੀ ਹੁੰਦੀ ਆ। ਜਿੰਨੇ ਵੀ ਬਾਬਿਆਂ ਦੇ ਵਿੱਚੋਂ ਜਾਣੀ ਸਰੀਕੇ ਦੇ ਵਿੱਚੋਂ ਜਿੰਨੀ ਵੀ ਔਲਾਦ ਹੈ ਬਾਬਿਆਂ ਦੀ, ਬਜ਼ੁਰਗਾਂ ਦੀ, ਸੋ ਉਹਨਾਂ ਨੂੰ ਫਿਰ ਸਾਰਿਆਂ ਨੂੰ ਇਹ ਇੱਕ ਹੀ ਦਰਬਾਰ ਲੱਗਦਾ ਹੁੰਦਾ ਅਤੇ ਫਿਰ ਉਹਦੀ ਸੇਵਾ ਜਦੋਂ ਕੀਤੀ ਜਾਂਦੀ ਆ ਤਾਂ ਸੇਵਾ ਦਾ ਫਲ ਵੀ ਉਹ ਜ਼ਰੂਰ ਦਿੰਦੇ ਆ ਅਤੇ ਉਹਨਾਂ ਦੇ ਨਾਮ ਦੀ ਗੱਦੀ ਲਗਾਉਣੀ ਪੈਂਦੀ ਹੈ। ਜਿਹੜੇ ਬਜ਼ੁਰਗ ਜੱਦੀ ਦਰਬਾਰ ਬਣਾ ਗਏ ਹੈ, ਪਹਿਲਾਂ ਤੋਂ ਸੇਵਾ ਕਰ ਗਏ ਆ ਅਤੇ ਆਉਣ ਵਾਲੀਆਂ ਪੀੜ੍ਹੀਆਂ ਵੀ ਉਸ ਦਰਬਾਰ ਦੀ ਸੇਵਾ ਕਰੀ ਜਾ ਰਹੀਆਂ ਆ, ਉਹ ਫਿਰ ਜੱਦੀ ਦੇ ਵਿੱਚ ਆ ਜਾਂਦਾ ਆ ਅਤੇ ਉੱਥੇ ਫਿਰ ਬਜ਼ੁਰਗ ਦੀ ਗੱਦੀ ਲੱਗਦੀ ਆ। ਕਿਸੇ ਦਾ ਨਾਮ ਲੈ ਕੇ ਗੱਦੀ ਨਹੀਂ ਉਹ ਲੱਗਣੀ ਹੈ ਕਿ ਸਾਡੇ ਦਾਦੇ ਦਾ ਨਾ ਅਸੀਂ ਉਹ ਸੇਵਾ ਕਰਦੇ ਗਏ ਸਾਡੀ ਸੁਰਤ 'ਚ। ਸੋ ਇਸ ਤਰ੍ਹਾਂ ਕਦੇ ਨਹੀਂ ਸੋਚਣਾ, ਸਿਰਫ ਇੱਕ ਬਜ਼ੁਰਗ ਕਹਿ ਕੇ ਉਹ ਗੱਦੀ ਦੀ ਮਾਨਤਾ ਹੁੰਦੀ ਹੈ। ਉਹ ਗੱਦੀ 'ਤੇ ਆਮ ਕੋਈ ਬੈਠ ਨਹੀਂ ਸਕਦਾ, ਜਿਹਨੂੰ ਪਿੱਛੋਂ ਹੁਕਮ ਹੋ ਜਾਵੇਗਾ, ਜਿਹਦੀ ਜ਼ਿਆਦਾ ਸੇਵਾ ਹੋਵੇਗੀ, ਜ਼ਿਆਦਾ ਸੇਵਾ ਕੋਈ ਦਰਬਾਰ ਦੀ ਘਰ ਵਿੱਚੋਂ ਕਰ ਰਿਹਾ ਆ, ਉਹਨਾਂ ਨੇ ਉਹਨੂੰ ਹੀ ਚੁਣਨਾ ਹੈ। ਸੋ ਫਿਰ ਉਸੇ ਨੂੰ ਹੀ ਗੱਦੀ 'ਤੇ ਬਹਿਣਾ ਪੈਂਦਾ ਹੈ। ਪਹਿਲਾਂ ਤਾਂ ਜੇਕਰ ਗੱਦੀ ਘਰ ਵਿੱਚ ਨਹੀਂ ਲੱਗੀ ਹੋਈ ਤਾਂ ਗੱਦੀ ਬਜ਼ੁਰਗ ਦੀ ਲਗਾਉਣੀ ਪੈਂਦੀ ਹੈ। ਦਰਬਾਰ ਦੇ ਵਿੱਚ ਤਾਂ ਪੀਰਾਂ ਫਕੀਰਾਂ ਦੇ ਨਾਮ ਦੀ ਅਸੀਂ ਗੱਦੀ ਰੱਖਦੇ ਹੀ ਹਾਂ, ਪਰ ਦਰਬਾਰ ਤੋਂ ਬਾਹਰਲੀ ਸਾਈਡ 'ਤੇ ਬਜ਼ੁਰਗ ਦੀ ਨਾਮ ਦੀ ਗੱਦੀ ਇੱਕ ਲਗਾਈ ਜਾਂਦੀ ਆ। ਸੋ ਉਹ ਗੱਦੀ ਨੂੰ ਸਜਦਾ ਸਲਾਮ ਕਰਨਾ ਹੈ, ਅਰਦਾਸ ਬੇਨਤੀ ਕਰਨੀ ਹੈ, ਜਿੱਦਾਂ ਅਸੀਂ ਪੀਰਾਂ ਅੱਗੇ ਅਰਦਾਸ ਕਰਨੀ ਉਸੇ ਤਰ੍ਹਾਂ ਕਰਨੀ ਹੈ। ਜਦੋਂ ਫਿਰ ਬਜ਼ੁਰਗ ਸਿੱਧੇ ਹੋ ਤੁਰਦੇ ਆ ਤਾਂ ਫਿਰ ਪੀਰ ਵੀ ਕੰਮ ਕਰਨ ਲੱਗ ਪੈਂਦੇ ਆ, ਕਿਉਂਕਿ ਪੀਰਾਂ ਦੇ ਮੂਹਰੇ ਬਜ਼ੁਰਗ ਜਦੋਂ ਖੜ੍ਹ ਜਾਂਦਾ ਹੈ ਤਾਂ ਫਿਰ ਪੀਰ ਜੋ ਅਸੀਂ ਸੇਵਾ ਕਰ ਰਹੇ ਹਾਂ ਉਹ ਕਬੂਲ ਤਾਂ ਕਰਦੇ ਹੈ ਪਰ ਕੰਮ ਨਹੀਂ ਕਰ ਪਾਉਂਦੇ। ਸੋ ਇਹੀ ਇੱਕ ਵਜ੍ਹਾ ਹੁੰਦੀ ਹੈ, ਕਿਉਂਕਿ ਬਜ਼ੁਰਗਾਂ ਨੇ ਪਹਿਲਾਂ ਸ਼ੁਰੂਆਤ ਕੀਤੀ ਹੈ, ਪੀਰਾਂ ਨੂੰ ਉਹਨਾਂ ਨੇ ਮੰਨਣਾ ਸ਼ੁਰੂ ਕੀਤਾ ਹੈ ਅਤੇ ਪੀਰ ਵੀ ਕਿਉਂਕਿ ਮਾਲਕ ਜੋ ਹੈ ਉਹ ਸੇਵਾ ਦਾ ਹੱਕ ਨਹੀਂ ਰੱਖਦਾ। ਸੋ ਹੁਣ ਉਹ ਜੇਕਰ ਜਿਹਨੇ ਸਾਰੀ ਉਮਰ ਸੇਵਾ ਕੀਤੀ ਹੋਵੇ, ਜਿਹਦੀ ਬਦੌਲਤ ਆਉਣ ਵਾਲੀਆਂ ਪੀੜ੍ਹੀਆਂ ਵੀ ਸੇਵਾ ਕਰ ਰਹੀਆਂ ਆ, ਤਾਂ ਮਾਲਕ ਉਹਨੂੰ ਪਿੱਛੇ ਥੋੜ੍ਹੀ ਸਿੱਟੇਗਾ। ਸੋ ਇਸੇ ਕਰਕੇ ਕਹੀਦਾ ਕਿ ਆਪਣੇ ਬਜ਼ੁਰਗਾਂ ਨੂੰ ਯਾਦ ਜ਼ਰੂਰ ਰੱਖੋ। ਸੋ ਜੇਕਰ ਨਹੀਂ ਵੀ ਜੱਦੀ ਦਰਬਾਰ ਹੈ, ਵੈਸੇ ਤੁਸੀਂ ਆਪਣੀ ਖੁਸ਼ੀ ਦੇ ਨਾਲ ਸੇਵਾ ਕਰਨੀ ਸ਼ੁਰੂ ਕੀਤੀ, ਘਰ ਵਿੱਚ ਚਿਰਾਗ ਰੌਸ਼ਨ ਕਰਦੇ ਹੋ, ਫਿਰ ਵੀ ਆਪਣੇ ਬਜ਼ੁਰਗਾਂ ਦੇ ਨਾਮ ਦਾ ਕੋਈ ਨਾ ਕੋਈ ਕਰਮ ਜ਼ਰੂਰ ਕਰਿਆ ਕਰੋ। ਬਜ਼ੁਰਗ ਖੁਸ਼ ਰਹਿਣਗੇ ਤਾਂ ਫਿਰ ਪੀਰਾਂ ਫਕੀਰਾਂ ਦੀ ਸੇਵਾ ਕੀਤੀ ਵੀ ਲੱਗਦੀ ਹੈ। ਜਿੰਨਾ ਚਿਰ ਬਜ਼ੁਰਗ ਦੀ ਨਾਰਾਜ਼ਗੀ ਰਹੇਗੀ ਉਨਾ ਚਿਰ ਪੀਰ ਵੀ ਕੋਈ ਕੰਮ ਨਹੀਂ ਕਰ ਸਕਦੇ, ਕਿਉਂਕਿ ਜਿੱਥੇ ਫਿਰ ਬਜ਼ੁਰਗ ਖੜ੍ਹ ਜਾਂਦਾ ਹੈ ਫਿਰ ਉਹ ਪੀਰ ਫਕੀਰ ਨੂੰ ਵੀ ਨਾਲ ਹੀ ਖੜ੍ਹਨਾ ਪੈਂਦਾ ਹੈ। ਸੋ ਇਸ ਕਰਕੇ ਕਹੀਦਾ ਕਿ ਆਪਣੇ ਬਜ਼ੁਰਗਾਂ ਨੂੰ ਹਮੇਸ਼ਾ ਯਾਦ ਰੱਖੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਅਸੀਂ ਸੇਵਾ ਬਾਬਾ ਵਡਭਾਗ ਸਿੰਘ ਦੀ ਕਰਦੇ ਹਾਂ ਅਤੇ ਮੇਰੀ ਸੁਰਤੀ ਗੁਆਚੀ ਰਹਿੰਦੀ ਹੈ ਤਾਂ ਸਿਰ ਵਿੱਚ ਦਰਦ ਵੀ ਹੁੰਦਾ ਰਹਿੰਦਾ ਹੈ। ਸੋ ਦੇਖੋ, ਸੁਰਤੀ ਗੁਆਚਣੀ, ਸੋ ਇਹਦੇ ਵਿੱਚ ਇਹੀ ਇੱਕ ਕਾਰਨ ਹੁੰਦਾ ਹੈ ਕਿ ਅਸੀਂ ਕਈ ਵਾਰ ਸਿਮਰਨ ਕਰਦੇ ਹਾਂ ਅਤੇ ਕਈ ਕਈ ਦਿਨ ਕਰਦੇ ਹੀ ਨਹੀਂ। ਸੋ ਜਦੋਂ ਅਸੀਂ ਗੈਪ ਪਾ ਪਾ ਕੇ ਕਾਫੀ ਸਮੇਂ ਦਾ ਸਿਮਰਨ ਕਰਾਂਗੇ ਤਾਂ ਸੁਰਤੀ ਟਿਕੇਗੀ ਨਹੀਂ, ਸੁਰਤੀ ਲੱਗੇਗੀ ਨਹੀਂ। ਸੋ ਜਦੋਂ ਤੁਸੀਂ ਹਰ ਰੋਜ਼ ਇਸ ਆਦਤ ਨੂੰ ਅਪਣਾਓਗੇ, ਹਰ ਰੋਜ਼ ਲਗਾਤਾਰ ਇੱਕ ਮਹੀਨਾ ਹੀ ਸੇਵਾ ਕਰਕੇ ਦੇਖ ਲਓ, ਤੁਹਾਨੂੰ ਇੱਕ ਮਹੀਨੇ ਦੇ ਵਿੱਚ ਹੀ ਆਪਣੇ ਆਪ ਪਤਾ ਲੱਗਣ ਲੱਗ ਪੈਣਾ ਕਿ ਤੁਹਾਡਾ ਮਨ ਟਿਕ ਰਿਹਾ ਹੈ ਜਾਂ ਨਹੀਂ, ਕਿਉਂਕਿ ਮਹੀਨੇ ਦੇ ਵਿੱਚ ਵਿੱਚ ਹੀ ਪਰਮਾਤਮਾ ਸੰਕੇਤ ਦੇ ਦਿੰਦਾ ਹੈ। ਜਿਸ ਦਿਨ ਤੁਹਾਨੂੰ ਬੈਠੇ ਬੈਠੇ ਨਾਮ ਸਿਮਰਨ ਦੇ ਵਿੱਚ ਆਨੰਦ ਆਉਣਾ ਸ਼ੁਰੂ ਹੋ ਗਿਆ, ਮਨ ਨੂੰ ਸ਼ਾਂਤੀ ਮਿਲਣ ਲੱਗ ਪਈ, ਤੁਹਾਡਾ ਸਿਮਰਨ ਤੋਂ ਉੱਠਣ ਲਈ ਮਨ ਨਾ ਕਰਿਆ, ਤਾਂ ਸਮਝ ਜਾਣਾ ਕਿ ਉਹ ਮਾਲਕ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ ਆ।
ਚਾਹੇ ਮਨ ਟਿਕੇ ਚਾਹੇ ਨਾ ਟਿਕੇ, ਪਰ ਹਰ ਰੋਜ਼ ਇੱਕ ਆਦਤ ਬਣਾ ਲਓ ਕਿ ਪੰਜ ਮਿੰਟ ਦਾ ਹੀ ਸਮਾਂ ਸਹੀ, ਪਰ ਅਸੀਂ ਅੱਖਾਂ ਬੰਦ ਕਰਕੇ ਮਨ ਨੂੰ ਸ਼ਾਂਤ ਕਰਕੇ ਉਹ ਮਾਲਕ ਦੀ ਹਜ਼ੂਰੀ ਦੇ ਵਿੱਚ ਆਪਣੀ ਡਿਊਟੀ ਜਿਹੜੀ ਆ ਉਹ ਨਿਭਾਉਣੀ ਹੈ। ਸੋ ਜਦੋਂ ਤੁਸੀਂ ਹਰ ਰੋਜ਼ ਇਹ ਡਿਊਟੀ ਨੂੰ ਨਿਭਾਉਣਾ ਸ਼ੁਰੂ ਕਰੋਗੇ ਤਾਂ ਫਿਰ ਮਾਲਕ ਵੀ ਕਿਰਪਾ ਕਰਨੀ ਸ਼ੁਰੂ ਕਰ ਦਿੰਦਾ ਹੈ। ਸੋ ਬਾਕੀ ਸਿਰ ਦੇ ਵਿੱਚ ਦਰਦ ਤਾਂ ਆਮ ਹੀ ਹਰ ਇੱਕ ਦੇ ਰਹਿੰਦੀ ਹੈ, ਬਾਕੀ ਵਹਿਮ ਵੀ ਕਦੇ ਨਾ ਕਰਿਆ ਕਰੋ। ਸੋ ਜਦੋਂ ਵਹਿਮ ਇਨਸਾਨ ਕਰਦਾ ਹੈ ਤਾਂ ਦੁੱਖ ਜ਼ਿਆਦਾ ਆਉਂਦੇ ਹੈ। ਜਦੋਂ ਤੁਸੀਂ ਇਹਨਾਂ ਦੁੱਖਾਂ ਨੂੰ ਇਗਨੋਰ ਕਰਨਾ ਸ਼ੁਰੂ ਕਰੋਗੇ, ਮਾਲਕ ਦੀ ਤਰਫ ਵਧੋਗੇ, ਇਹ ਪਰੇਸ਼ਾਨੀਆਂ ਜ਼ਿੰਦਗੀ ਵਿੱਚ ਜ਼ਰੂਰ ਆਉਣਗੀਆਂ, ਆਪਣੇ ਆਪ ਪਿਛਾਂਹ ਵੀ ਹਟ ਜਾਣਗੀਆਂ, ਕਿਉਂਕਿ ਹਰ ਰੋਜ਼ ਤੁਸੀਂ ਇੱਕ ਗੱਲ ਮਨ ਵਿੱਚ ਧਾਰਨ ਕਰ ਲਓ
ਕਿ ਚਾਹੇ ਜਿੰਨੀ ਮਰਜ਼ੀ ਵੱਡੀ ਮੁਸੀਬਤ ਆਵੇ, ਪਰ ਅਸੀਂ ਹਰ ਰੋਜ਼ ਸਿਮਰਨ ਕਰਨਾ ਤੇ ਕਰਨਾ ਹੀ ਆ। ਜਦੋਂ ਤੁਸੀਂ ਇਹ ਆਦਤ ਨੂੰ ਅਪਣਾਓਗੇ, ਇਹ ਸਭ ਦੁੱਖਾਂ ਤੋਂ ਛੁਟਕਾਰਾ ਆਪਣੇ ਆਪ ਹੋਣ ਲੱਗ ਪੈਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਤੁਸੀਂ ਇੱਕ ਮਹੀਨਾ ਇਹ ਲਗਾਤਾਰ ਕਰਮ ਕਰਨਾ ਹੈ, ਸੁਣ ਕੇ ਬਹਿਣਾ ਨਹੀਂ ਹੈ। ਸੋ ਜਿੱਦਾਂ ਜਿੱਦਾਂ ਤੁਸੀਂ ਸਾਡੇ ਦੱਸਣ ਅਨੁਸਾਰ ਕਰਮ ਕਰਦੇ ਜਾਓਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਬਦਲਾਵ ਜ਼ਰੂਰ ਆਵੇਗਾ। ਸੋ ਜਦੋਂ ਤੁਸੀਂ ਵਿਸ਼ਵਾਸ ਰੱਖ ਕੇ ਕੋਈ ਵੀ ਕਰਮ ਕਰੋਗੇ, ਜੇਕਰ ਮਨ ਵੀ ਨਹੀਂ ਟਿਕ ਰਿਹਾ ਫਿਰ ਵੀ ਕਰਮ ਕਰਦੇ ਜਾਓ, ਕਿਉਂਕਿ ਮਨ ਦੇ ਉੱਤੇ ਕਚਰਾ ਸਾਡੇ ਜਦੋਂ ਇਕੱਠਾ ਹੋ ਜਾਂਦਾ ਹੈ ਤੇ ਮਨ ਜਿਹੜਾ ਆ ਬਹੁਤ ਕਮਜ਼ੋਰ ਹੋ ਜਾਂਦਾ ਆ, ਵਿਸ਼ਵਾਸ ਕਰਨ ਨੂੰ ਮੰਨਦਾ ਹੀ ਨਹੀਂ। ਪਰ ਫਿਰ ਵੀ ਇੱਥੇ ਇਹ ਕਵਾਂਗੇ ਕਿ ਤੁਸੀਂ ਆਪਣਾ ਕਰਮ ਕਰਦੇ ਜਾਓ। ਸੋ ਜਦੋਂ ਤੁਸੀਂ ਕਰਮ ਕਰਦੇ ਜਾਓਗੇ ਤਾਂ ਵਿਸ਼ਵਾਸ ਆਪਣੇ ਆਪ ਬਣਨਾ ਸ਼ੁਰੂ ਹੋ ਜਾਵੇਗਾ, ਕਰਮ ਕਰਨ ਦੇ ਨਾਲ ਤੁਹਾਡਾ ਮਨ ਪਰਮਾਤਮਾ ਦੇ ਨਾਲ ਜੁੜਨਾ ਸ਼ੁਰੂ ਹੋ ਜਾਊਗਾ, ਪਰਮਾਤਮਾ ਦੀ ਕਿਰਪਾ ਸ਼ੁਰੂ ਹੋ ਜਾਣੀ।
ਕਿਉਂਕਿ
ਜਦੋਂ ਤੁਸੀਂ ਚੰਗਾ ਕਰਮ ਕਰੋਗੇ, ਖਾਤੇ ਵਿੱਚ ਲਿਖਿਆ ਜਾਵੇਗਾ। ਇਹ ਆਤਮਾ ਜਦੋਂ ਕਮਜ਼ੋਰ ਹੋ ਜਾਂਦੀ ਹੈ ਤਾਂ ਫਿਰ ਇਹ ਵਿਸ਼ਵਾਸ ਨਹੀਂ ਜਲਦੀ ਕਰ ਪਾਉਂਦੀ, ਮਾੜੀਆਂ ਚੀਜ਼ਾਂ 'ਤੇ ਜਲਦੀ ਵਿਸ਼ਵਾਸ ਕਰ ਲੈਂਦੀ ਹੈ ਆਤਮਾ, ਤੇ ਜੋ ਚੰਗੀ ਗੱਲ ਹੈ ਉਹਦੇ 'ਤੇ ਵਿਸ਼ਵਾਸ ਟਿਕਦਾ ਨਹੀਂ। ਸੋ ਜਦੋਂ ਇਹ ਕਰਮ ਕਰੋਗੇ, ਇਹਦੇ ਨਾਲ ਹੀ ਤੁਹਾਡੀ ਜ਼ਿੰਦਗੀ ਵਿੱਚ ਇਹ ਸਭ ਬਦਲਾਵ ਆਉਣੇ ਸ਼ੁਰੂ ਹੋਣਗੇ ਜੀ। ਸੋ ਇਹ ਇੱਕ ਮਹੀਨਾ ਲਗਾਤਾਰ ਤੁਸੀਂ ਮੇਨ ਗੇਟ 'ਤੇ ਇੱਕ ਕਰਮ ਕਰਨਾ।
ਸੋ
ਕਰਮ ਕੀ ਕਰਨਾ ਹੈ? ਮੇਨ ਜੋ ਘਰ ਦਾ ਗੇਟ ਹੈ, ਦਰਵਾਜ਼ਾ ਹੈ, ਉਹ ਮੇਨ ਗੇਟ 'ਤੇ ਸਵੇਰ ਨੂੰ ਅੰਮ੍ਰਿਤ ਵੇਲੇ ਉੱਠਣਾ ਹੈ। ਜੇਕਰ ਤੁਸੀਂ ਨਹੀਂ ਵੀ ਅੰਮ੍ਰਿਤ ਵੇਲੇ ਉੱਠਦੇ, ਪੂਰਾ ਪਰਿਵਾਰ, ਜਿਵੇਂ ਹੁਣ ਛੁੱਟੀਆਂ ਚੱਲ ਰਹੀਆਂ, ਕਈ ਪਰਿਵਾਰ ਬਹੁਤ ਲੇਟ ਉੱਠਦੇ ਹੈ, ਤਾਂ ਉੱਠਦੇ ਸਾਰ ਕਿਸੇ ਵੀ ਘਰ ਦੇ ਮੈਂਬਰ ਨੇ ਪਹਿਲਾਂ ਬਾਹਰ ਨਹੀਂ ਨਿਕਲਣਾ, ਪਹਿਲਾਂ ਉੱਠ ਕੇ ਪਾਣੀ ਦਰਵਾਜ਼ੇ ਵਿੱਚ ਜ਼ਰੂਰ ਵਧਾਉਣਾ ਆ। ਆਪਣੇ ਮਾਲਕ ਦਾ ਨਾਮ ਲੈ ਕੇ, ਆਪਣੇ ਪੀਰ ਦਾ, ਗੁਰੂ ਦਾ ਨਾਮ ਲੈ ਕੇ ਦਰਵਾਜ਼ੇ ਵਿੱਚ ਪਾਣੀ ਜ਼ਰੂਰ ਵਧਾਉਣਾ, ਕਿਉਂਕਿ ਆਹ ਜੋ ਦਿਨ ਚੱਲ ਰਹੇ ਆ ਇਹਦੇ ਵਿੱਚ ਕਿਸੇ ਨੇ ਤਾਂ ਚੰਗੇ ਪਾਸੇ ਲਾਉਣਾ ਹੈ, ਕਿਸੇ ਨੇ ਮਾੜੇ ਪਾਸੇ ਲਾਉਣ ਦੀ ਕੋਸ਼ਿਸ਼ ਕਰਨੀ ਆ। ਸੋ ਤੁਸੀਂ ਕੋਸ਼ਿਸ਼ ਕਰਨੀ ਕਿ ਅਸੀਂ ਚੰਗੇ ਪਾਸੇ ਲੱਗਣਾ। ਜੇ ਕੋਈ ਮਾੜੀ ਵੀ ਕਰਦਾ ਹੈ, ਉਹਦੇ ਨਾਲ ਮਾੜਾ ਬਣ ਕੇ ਪੇਸ਼ ਨਹੀਂ ਆਉਣਾ ਹੈ। ਸੋ ਚੰਗਾ ਕਰਮ ਆਪਣੇ ਵੱਲੋਂ ਕਰਨਾ ਹੈ। ਜਦੋਂ ਤੁਸੀਂ ਦਰਵਾਜ਼ੇ ਵਿੱਚ ਪਾਣੀ ਹਰ ਰੋਜ਼ ਵਧਾਓਗੇ, ਵੈਸੇ ਹਰ ਰੋਜ਼ ਹੀ ਇਹ ਕਰਮ ਕਰਨਾ ਚਾਹੀਦਾ ਆ। ਇਹਦੇ ਨਾਲ ਕੀ ਹੁੰਦਾ ਹੈ, ਜੇਕਰ ਕਿਸੇ ਨੇ ਕੋਈ ਸ਼ਰਾਰਤ, ਕੁਛ ਗਲਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਬੈਡ ਐਨਰਜੀ ਆ, ਤੇ ਜਦੋਂ ਤੁਸੀਂ ਦਰਵਾਜ਼ੇ ਵਿੱਚ ਪਾਣੀ ਵਧਾਓਗੇ ਤਾਂ ਫਿਰ ਇੱਦਾਂ ਦੀ ਕੋਈ ਵੀ ਗਲਤੀ ਜੋ ਕਿਸੇ ਨੇ ਕੀਤੀ ਹੋਈ ਆ ਉਹਦਾ ਅਸਰ ਤੁਹਾਡੇ 'ਤੇ ਨਹੀਂ ਪਵੇਗਾ। ਕਿਉਂਕਿ ਜਦੋਂ ਅਸੀਂ ਖਵਾਜੇ ਨੂੰ ਦਰਵਾਜ਼ੇ ਵਿੱਚ ਵਧਾਉਂਦੇ ਹਾਂ, ਮੇਨ ਗੇਟ 'ਤੇ ਖਵਾਜਾ ਛਿੜਕਦੇ ਹਾਂ, ਤੇ ਇਹਦੇ ਨਾਲ ਇਹ ਸਭ ਚੀਜ਼ਾਂ ਦਾ ਨਾਸ਼ ਹੋ ਜਾਂਦਾ ਹੈ, ਕਿਉਂਕਿ ਮਾਲਕ ਜੋ ਹੈ ਖਵਾਜਾ ਪੀਰ। ਸੋ ਖਵਾਜਾ ਪੀਰ ਤਾਂ ਹਰ ਇੱਕ ਦੀ ਸੁੱਖਣਾ ਵੀ ਲੈ ਲੈਂਦਾ ਹੈ ਤੇ ਜੇ ਕੀਤਾ ਕਰਾਇਆ ਹੋਵੇ ਉਹਨੂੰ ਹਟਾ ਕੇ ਲੈ ਜਾਂਦਾ ਹੈ। ਆਪਾਂ ਸਭ ਜਾਣਦੇ ਹਾਂ, ਖਵਾਜੇ ਮੂਹਰੇ ਕੋਈ ਨਹੀਂ ਟਿਕ ਸਕਦਾ। ਪੀਰਾਂ ਫਕੀਰਾਂ ਨੂੰ ਮੰਨਦੇ ਹੋ ਤਾਂ ਪੀਰਾਂ ਫਕੀਰਾਂ ਦਾ ਨਾਮ ਲੈ ਕੇ ਕਰਮ ਜ਼ਰੂਰ ਕਰਿਆ ਕਰੋ, ਕਿਉਂਕਿ ਜੇਕਰ ਕਿਸੇ ਨੇ ਕੀਲ ਕੀਤੀ ਆ, ਕੋਈ ਬੰਨਣ ਲਗਾਇਆ, ਤੇ ਇਹ ਸਭ ਇੱਕ ਕਰਮ ਦੇ ਨਾਲ ਹੀ ਦੂਰ ਹੋ ਜਾਵੇਗਾ ਤੇ ਖਵਾਜੇ ਪੀਰ ਦਾ ਪਹਿਰਾ ਹੋਣਾ ਸ਼ੁਰੂ ਹੋ ਜਾਵੇਗਾ। ਸੋ ਇਹ ਇੱਕ ਕਰਮ ਜ਼ਰੂਰ ਕਰਨਾ ਜੀ।